ਪਿਛਲੇ ਦਿਨੀਂ ਦੋ ਵੱਡੇ ਖੁਲਾਸੇ ਹੋਏ। ਇੱਕ ਤੇ ਕੋਬਰਾ ਪੋਸਟ ਵਾਲਿਆਂ ਨੇ ਬੜਾ ਵੱਡਾ ਧਮਾਕਾ ਕੀਤਾ ਸੀ ਅਨਿਲ ਅੰਬਾਨੀ ਦੇ ਮਾਮਲੇ 'ਚ ਕਿ ਕਿਸ ਤਰ੍ਹਾਂ ਉਸਨੇ ਕਈ ਹਜ਼ਾਰ ਕਰੋੜ ਦਾ ਕਥਿਤ ਫਰਾਡ ਕੀਤਾ, ਤੇ ਇੱਕ ਹੋਇਆ ਹੋਰ ਦੈਨਿਕ ਭਾਸਕਰ ਨੇ ਕੀਤਾ ਸੀਗਾ ਬਿਹਾਰ ਇਲੈਕਸ਼ਨ ਚੱਲਦੇ ਦੇ ਵਿੱਚ। ਪਰ ਸੋਸ਼ਲ ਮੀਡੀਆ, ਮੇਨਸਟ੍ਰੀਮ ਮੀਡੀਆ ਇਸ ਨੂੰ ਬਿਲਕੁਲ ਲਾਂਭੇ ਕਰ ਦਿੰਦਾ ਹੈ। ਮੈਂ ਤੁਹਾਡੀ ਦ੍ਰਿਸ਼ਟੀ ਗੋਚਰ ਇਹ ਚੀਜ਼ ਲਿਆਉਣੀ ਚਾਹੁੰਦਾ ਹਾਂ ਕਿ ਕਿਸ ਤਰ੍ਹਾਂ ਇੱਕ ਗੰਦਾ ਖੇਡ ਪੋਲੀਟੀਕਲ ਢਾਂਚੇ ਦੇ ਵਿੱਚ ਰਹਿ ਕੇ ਖੇਡਿਆ ਜਾਂਦਾ ਹੈ। ਗੱਲ ਸ਼ੁਰੂ ਹੁੰਦੀ ਆ ਇੱਕ ਗ੍ਰਿਫਤਾਰੀ ਤੋਂ। ਗ੍ਰਿਫਤਾਰੀ ਹੁੰਦੀ ਆ ਇੱਕ ਜੋੜੇ ਦੀ। ਦਰਅਸਲ ਕੀ ਹੈ ਕਿ ਬਿਹਾਰ ਦੇ ਵਿੱਚ ਇਹਨਾਂ ਦਾ ਅਲਾਇੰਸ ਹੈ ਭਾਰਤੀ ਜਨਤਾ ਪਾਰਟੀ ਵਾਲਿਆਂ ਦਾ, ਜਿਸ ਨੂੰ ਆਪਾਂ ਕਹਿੰਦੇ ਆ ਐਨਡੀਏ। ਇਸੇ ਐਨਡੀਏ ਦਾ ਹੀ ਇੱਕ ਸਾਥੀ ਇਹਨਾਂ ਦਾ ਹੈਗਾ ਹੈ ਜੀਤਨ ਰਾਮ ਮਾਂਝੀ। ਇਹਦੀ ਪਾਰਟੀ ਆ ਐਚਏਐਮ। ਇਹਦਾ ਯੁਵਾ ਮੋਰਚਾ ਦਾ ਜਿਹੜਾ ਪ੍ਰਧਾਨ ਸੀ ਦਲੀਪ ਪਾਸਵਾਨ ਤੇ ਉਹਦੀ ਘਰ ਵਾਲੀ ਕਿਰਨ, ਇਹ ਮੁਜ਼ੱਫਰਪੁਰ ਦੇ ਵਿੱਚ ਇੱਕ ਸੈਕਸ ਸਕੈਂਡਲ 'ਚ ਗ੍ਰਿਫਤਾਰ ਹੁੰਦੇ ਆ। ਇੱਥੋਂ ਹੀ ਦੈਨਿਕ ਭਾਸਕਰ ਦੀ ਟੀਮ ਮਗਰ ਲੱਗਦੀ ਹੈ ਕਿ ਕੁਛ ਨਾ ਕੁਛ ਤੇ ਗਲਤ ਹੈ। ਕੁਛ ਇਨਪੁਟ ਉਹਨਾਂ ਨੂੰ ਮਿਲ ਜਾਂਦੇ ਆ ਇਸ ਗ੍ਰਿਫਤਾਰੀ ਤੋਂ ਤੇ ਕੁਛ ਫਿਰ ਉਹ ਖੰਗਾਲਣ ਤੁਰ ਪੈਂਦੇ ਆ। ਉਹਨਾਂ ਨੂੰ ਲੱਗਦਾ ਹੈ ਕਿ ਬਈ ਕੁਝ ਨਾ ਕੁਝ ਪੋਲੀਟੀਕਲੀ ਗਲਤ ਹੋ ਰਿਹਾ ਹੈ, ਕੁਝ ਨਾ ਕੁਝ ਪ੍ਰਸ਼ਾਸਕੀ ਪੱਧਰ ਤੇ ਗਲਤ ਹੋ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਪਟਨਾ ਸਥਿਤ ਕੁਝ ਗਰਲਸ ਹੋਸਟਲ ਸੀਗੇ ਜਿਹੜੇ ਨਾ, ਉਹਨਾਂ ਦੀ ਨਿਸ਼ਾਨਦੇਹੀ ਕੀਤੀ ਤੇ ਫਿਰ ਆਲੇ ਦੁਆਲੇ ਕੁਝ ਏਜੰਟ ਵਗੈਰਾ ਜਿਹੜੇ ਹੁੰਦੇ ਆ ਨਾ, ਦਲਾਲ ਟਾਈਪ ਦੇ, ਤਾਂ ਫਿਰ ਉਹਨਾਂ ਨੂੰ ਤਲਾਸ਼ਣਾ ਸ਼ੁਰੂ ਕਰ ਦਿੱਤਾ। ਇਹਦੇ ਵਿੱਚ ਉਹ ਕਾਮਯਾਬ ਹੋਏ। ਸਪਾ ਸੈਂਟਰ ਦਾ ਇੱਕ ਸੀਗਾ ਕੋਈ ਬੰਦਾ ਦਲਾਲ, ਉਹਦੇ ਥਰੂ ਜਿਹੜੇ ਉਹਨਾਂ ਨੇ ਗਰਲ ਹੋਸਟਲ ਨਿਸ਼ਾਨਦੇਹੀ ਕਰਕੇ ਚੁਣੇ ਸੀਗੇ, ਉਹਨਾਂ ਦੇ ਵਿੱਚੋਂ ਹੀ ਇੱਕ ਵਾਰਡਨ, ਮਿਸਟੀ ਨਾਂ ਦੀ ਵਾਰਡਨ, ਉਹਦੇ ਨਾਲ ਉਹਨੇ ਰਾਬਤਾ ਕਰਵਾ ਦਿੱਤਾ। ਮੈਂ ਦੁਬਾਰਾ ਫੇਰ ਰਿਪੀਟ ਕਰ ਦੇਣਾ, ਅੰਡਰਕਵਰ ਪੱਤਰਕਾਰ ਜਾਂਦੇ ਆ, ਉਹ ਇੱਕ ਦਲਾਲ ਨੂੰ ਫੜਦੇ ਆ। ਜਿਹੜੇ ਗਰਲ ਹੋਸਟਲ ਉਹਨਾਂ ਦੀ ਰਡਾਰ ਤੇ ਨਿਗਾਹ ਤੇ ਸੀ ਕਿ ਇੱਥੋਂ ਹੀ ਸਾਰਾ ਕੁਝ ਸ਼ੁਰੂ ਹੋ ਸਕਦਾ, ਤਾਂ ਉਹੀ ਹੋਇਆ ਕਿ ਮਿਸਟੀ ਨਾਂ ਦੀ ਵਾਰਡਨ ਨਾਲ ਉਸਨੇ ਮਿਲਾ ਦਿੱਤਾ। ਮਿਸਟੀ ਨਾਂ ਦੀ ਉਸ ਔਰਤ ਨੇ ਉਹਨਾਂ ਦੇ ਨਾਲ ਡੀਲ ਕਰਨੀ ਸਟਾਰਟ ਕਰ ਦਿੱਤੀ। ਦਰਅਸਲ ਕੀ ਹੈ ਕਿ ਜਿਹੜੇ ਇਹ ਮਤਲਬ ਕਿ ਅੰਡਰਕਵਰ ਰਿਪੋਰਟਰ ਸੀਗੇ, ਹੁਣ ਮੈਨੂੰ ਨਹੀਂ ਪਤਾ ਉਹਦੇ ਚ ਕਿੰਨੇ ਹੋਣਗੇ, ਪਰ ਟੀਮ ਤਾਂ ਹੋਏਗੀ, ਡੈਫੀਨਿਟਲੀ ਟੀਮ ਤੇ ਹੋਏਗੀ।
ਇਹਨਾਂ ਨੇ ਜਾ ਕੇ ਇਹੀ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਕਿ ਭਾਈ ਸਾਨੂੰ ਕੁਝ ਵੀਆਈਪੀਜ਼ ਲੀਡਰਾਂ ਵਾਸਤੇ ਕੁੜੀਆਂ ਚਾਹੀਦੀਆਂ, ਕਿਉਂਕਿ ਬਿਹਾਰ ਚੋਣਾਂ ਦੇ ਵਿੱਚ ਡਿਮਾਂਡ ਹੋਵੇਗੀ। ਜਦੋਂ ਕਾਫੀ ਮੁਲਾਕਾਤਾਂ ਮਿਸਟੀ ਦੇ ਨਾਲ ਹੋਈਆਂ, ਗੱਲਾਂ ਬਾਤਾਂ ਹੋਈਆਂ, ਤਾਂ ਉਸਨੇ ਇਹਨਾਂ ਨੂੰ ਪੈਕੇਜ ਤੱਕ ਆਫਰ ਕਰ ਦਿੱਤੇ ਕਿ ਬਈ ਦਸ ਦਿਨ ਦਾ ਪੈਕੇਜ ਹੋਏਗਾ, ਪੰਜ ਤੋਂ ਦਸ ਹਜ਼ਾਰ ਰੁਪਈਆ ਦੇਣਾ ਹੋਏਗਾ, ਸਾਡੇ ਕੋਲ ਤਰ੍ਹਾਂ ਤਰ੍ਹਾਂ ਦੀਆਂ ਕੁੜੀਆਂ, ਕਈ ਸਟੇਟਾਂ ਦੀਆਂ ਕੁੜੀਆਂ ਦਾ ਜ਼ਿਕਰ ਕੀਤਾ। ਤੇ ਅਖੀਰ ਫਿਰ ਇਹ ਰਾਜੀ ਹੋ ਗਈ ਕਿ ਮੈਂ ਦੀਦੀ ਨਾਲ ਮਿਲਾ ਦਿੰਦੀ ਹਾਂ। ਦਰਅਸਲ ਦੀਦੀ ਕੌਣ ਆ, ਇਹ ਬਹੁਤ ਵੱਡੀ ਗੱਲ ਸੀ। ਡੀਲ ਦੇ ਤਹਿਤ ਇੱਕ ਰਿਪੋਰਟਰ ਨੂੰ ਇਹ ਨਾਲ ਲੈ ਕੇ ਜਾਂਦੀ ਹੈ ਧਨਬਾਦ, ਝਾਰਖੰਡ ਦੇ ਵਿੱਚ, ਉੱਥੇ ਜਾ ਕੇ ਮਿਲਾਉਂਦੀ ਹੈ ਦੀਦੀ ਨਾਲ, ਜੋ ਕਿ ਡਰਟੀ ਪੋਲਿਟਿਕਸ ਦਾ ਹਿੱਸਾ ਸੀਗੀ। ਉਹਦਾ ਨਾਂ ਫੂਲ ਜੋਸ਼ੀ, ਭਾਰਤੀ ਜਨਤਾ ਪਾਰਟੀ ਦੀ ਲੀਡਰ। ਤੇ ਕਮਾਲ ਦੀ ਗੱਲ ਇਹ ਆ ਕਿ ਇਸਨੇ ਦੋ ਤਿੰਨ ਮੁਲਾਕਾਤਾਂ ਦੇ ਵਿੱਚ ਹੀ ਸਾਰਾ ਕੁਝ ਖੋਲ੍ਹ ਦਿੱਤਾ ਕਿ ਅਸੀਂ ਬਾਈ ਬਹੁਤ ਵੱਡਾ ਨੈਟਵਰਕ ਰੱਖਦੇ ਹਾਂ, ਨੇਪਾਲ ਤੱਕ, ਦਿੱਲੀ ਤੱਕ, ਸਭ ਤੱਕ ਪਹੁੰਚਿਆ। ਤੇ ਕਮਾਲ ਦੀ ਗੱਲ ਇਹ ਆ ਕਿ ਇਹ ਜਿਹੜੀ ਫੂਲ ਜੋਸ਼ੀ ਆ, ਇਹ ਕੋਈ ਛੋਟੀ ਮੋਟੀ ਨੇਤਾ ਨਹੀਂ। ਜੇ ਤੁਸੀਂ ਦੇਖੋਗੇ ਤਾਂ ਇਹ ਇਹਨਾਂ ਦੀ ਅਨੁਸੂਚਿਤ ਜਾਤੀ ਮੋਰਚਾ ਦੀ ਪ੍ਰਦੇਸ਼ ਮੰਤਰੀ ਯਾਨੀ ਸੂਬਾਈ ਹੈੱਡ ਹੈ। ਤੇ ਕਮਾਲ ਦੀ ਗੱਲ ਹੈ ਕਿ ਬਿਹਾਰ ਇਲੈਕਸ਼ਨ ਦੇ ਵਿੱਚ ਇਹਦੀ ਡਿਊਟੀ ਲੱਗੀ ਹੋਈ ਸੀ। ਇਸਨੇ ਕਿਹਾ ਕਿ ਕੁੜੀਆਂ ਜਿਹੜੀਆਂ, ਕਿਉਂਕਿ ਉਹਨਾਂ ਨੇ ਪੰਜਾਹ ਤੱਕ ਦਾ ਆਫਰ ਕੀਤਾ ਸੀਗਾ ਕਿ ਬਾਈ ਪੰਜਾਹ ਕੁੜੀਆਂ ਸਾਨੂੰ ਸਪਲਾਈ ਕਰੋ, ਅਸੀਂ ਪੰਜਾਹ ਕੁੜੀਆਂ ਦਾ ਗਰੁੱਪ ਲੈ ਕੇ ਜਾਣਾ। ਤੇ ਇਹਨੇ ਕਿਹਾ ਕਿ ਪੰਜ ਦਸ ਦਾ ਪ੍ਰਬੰਧ ਪਹਿਲਾਂ ਕਰ ਦੂੰਗੀ, ਇਹਨਾਂ ਨੂੰ ਰਖਾਉਂਗੀ ਵੀ ਗਰਲ ਹੋਸਟਲ ਦੇ ਵਿੱਚ, ਵਿਧਾਇਕ ਵਗੈਰਾ ਜਿਹੜੇ ਆ ਸਾਰੇ ਮੇਰੇ ਇਨਫਲੂਐਂਸ ਹੇਠ ਆ, ਕੌਣ ਹੈ ਜਿਹੜਾ ਭਾਈ ਅੱਖ ਚੱਕ ਕੇ ਦੇਖ ਲਊਗਾ। ਤਾਂ ਤੁਸੀਂ ਹਿਸਾਬ ਲਾ ਲਓ ਕਿ ਐਡੀ ਵੱਡੀ ਨੇਤਾ, ਭਾਰਤੀ ਜਨਤਾ ਪਾਰਟੀ ਦੀ ਸੂਬਾਈ ਪੱਧਰੀ ਨੇਤਾ, ਉਹ ਇਸ ਧੰਦੇ ਦੀ ਬੌਸ ਹੈ। ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ, ਇਹਨਾਂ ਨੇ ਯਾਨੀ ਇਸੇ ਹੀ ਦੈਨਿਕ ਭਾਸਕਰ ਦੇ ਰਿਪੋਰਟਰਾਂ ਨੇ ਅੱਗੇ ਜਾ ਕੇ ਫਿਰ ਹੋਰ ਵੀ ਕਹਾਣੀਆਂ ਖੋਲ੍ਹੀਆਂ ਨੇ, ਹੋਰ ਵੀ ਤੰਦਾਂ ਖੋਲ੍ਹੀਆਂ ਨੇ। ਤਾਂ ਇੱਥੇ ਇੱਕ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਦੋ ਕਾਂਗਰਸੀ ਦੀਦੀਆਂ ਦਾ ਵੀ ਜ਼ਿਕਰ ਆਉਂਦਾ ਹੈ ਇਸੇ ਹੀ ਸਟਿੰਗ ਆਪਰੇਸ਼ਨ ਦੇ ਵਿੱਚ, ਕਿਉਂਕਿ ਇਹਨਾਂ ਨੇ ਸਪਾਈ ਕੈਮਰੇ, ਹਿਡਨ ਕੈਮਰੇ ਜਿਹੜੇ ਸੀ ਥਾਂ ਥਾਂ ਤੇ ਲਾ ਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਰਿਕਾਰਡ ਕੀਤਾ ਹੈ। ਤਾਂ ਤੁਸੀਂ ਦੇਖ ਲਓ ਕਿ ਕੀ ਚੱਲਦਾ ਹੈ। ਵੈਸੇ ਇੰਡੀਆ ਦੀ ਪੋਲਿਟਿਕਸ ਦੇ ਵਿੱਚ ਇਹ ਚੀਜ਼ਾਂ ਨਵੀਆਂ ਨਹੀਂ ਹੈ। ਵਰੁਣ ਗਾਂਧੀ ਤੋਂ ਲੈ ਕੇ ਸੰਜੇ ਜੋਸ਼ੀ ਤੱਕ ਦੀਆਂ ਸੈਕਸ ਟੇਪਾਂ ਆਈਆਂ, ਕਿਸੇ ਦਾ ਕੈਰੀਅਰ ਬਣ ਗਿਆ, ਕਿਸੇ ਨੂੰ ਕਲੀਨ ਚਿੱਟ ਮਿਲ ਗਈ, ਕਿਸੇ ਦਾ ਵਿਗੜ ਗਿਆ। ਬਾਬੂ ਜਗਜੀਵਨ ਰਾਮ, ਉਹਨਾਂ ਦੇ ਨਾਲ ਕੀ ਗੇਮ ਲੱਗੀ ਸੀ, ਉਹਨਾਂ ਦੇ ਬੇਟੇ ਦੀਆਂ ਨਿਊਡ ਫੋਟੋਆਂ।
ਉਸ ਵੇਲੇ ਰਸਾਲੇ 'ਚ ਛਪ ਗਈਆਂ ਸਨ ਜਦੋਂ ਬਹੁਤ ਵੱਡਾ ਅਹੁਦਾ ਹਾਸਲ ਕਰਨ ਵਾਲੇ ਸਨ। ਤੇ ਛਾਪਣ ਵਾਲੀ ਕੌਣ ਸੀਗੀ ਉਸ ਵੇਲੇ? ਮੇਨਕਾ ਗਾਂਧੀ, ਜਿਹਦੇ ਮੁੰਡੇ ਨਾਲ ਗਾਂਹ ਜਾ ਕੇ ਗੇਮ ਲੱਗੀ। ਇਹ ਸੈਕਸ ਟੇਪਾਂ, ਇਹ ਜੋ ਕੁੜੀਆਂ ਦੀਆਂ ਡਿਮਾਂਡਾਂ, ਕਾਲ ਗਰਲਸ, ਇਹਨਾਂ ਨੇ ਤੇ ਇਹੋ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਕਈ ਨੇਤਾ ਜਿਹੜੇ ਆ ਉਹ ਮਤਲਬ ਕਿ ਇੱਕ ਕੁੜੀ ਨਾਲ ਕਰਦੇ ਨੇ ਇਕੱਠੇ, ਤੁਸੀਂ ਹਿਸਾਬ ਲਾ ਲਓ। ਜਾਂ ਇਹ ਵੀ ਹੈ ਕਿ ਭਾਈ ਇੱਕ ਨੇਤਾ ਕਈ ਕਈ ਕੁੜੀਆਂ ਦੇ ਨਾਲ। ਤੁਸੀਂ ਦੇਖੋ ਕਿੰਨੇ ਇਹ ਜ਼ਿਆਦਾ ਗਿਰੇ ਹੋਏ ਨੇ, ਗਰਕੇ ਹੋਏ ਨੇ ਯਾਰ। ਸਮਝ ਤੋਂ ਪਰੇ ਦੀ ਗੱਲ ਹੈ ਕਿ ਕਿਹੜੇ ਲੋਕ ਨੇ ਜਿਹੜੇ ਇਹਨਾਂ ਦੀਆਂ ਫੋਟੋਆਂ ਦੀ ਪੂਜਾ ਕਰਦੇ ਆ। ਆਪਣੇ ਪੰਜਾਬ ਦੇ ਵਿੱਚੋਂ ਵੀ ਗ੍ਰਿਫਤਾਰੀ ਹੋਈ ਸੀ, ਮੈਂ ਉਹਦੇ ਤੇ ਅੱਡ ਤੋਂ ਇੱਕ ਵੀਡੀਓ ਕੀਤਾ ਸੀਗਾ। ਉਹ ਬੀਬੀ ਵੀ ਆਮ ਆਦਮੀ ਪਾਰਟੀ ਦੀ ਨੇਤਾ ਸੀਗੀ ਤੇ ਮੈਂ ਉੱਥੇ ਵੀ ਸਵਾਲ ਖੜਾ ਕੀਤਾ ਸੀਗਾ ਕਿ ਇਸ ਬੀਬੀ ਦਾ ਇਹ ਨਹੀਂ ਹੈ ਕਿ ਆਫੈਂਸ ਇੱਕ ਹੈ, ਹੋ ਸਕਦਾ ਕਿ ਇਹ ਨੈਟਵਰਕ ਗਾਂਹ ਪੋਲਿਟਿਕਸ ਦੇ ਨਾਲ ਜੁੜਦਾ ਹੋਵੇ। ਉਹ ਕੀ ਮਾਮਲਾ ਬਣਨਾ ਸੀ, ਕੀ ਬਣਾਉਣਾ ਸੀ, ਆਪਾਂ ਨੂੰ ਸਭ ਨੂੰ ਪਤਾ ਹੈ। ਵੈਸੇ ਪੰਜਾਬ ਦੇ ਲਿਹਾਜ਼ ਨਾਲ ਜੇ ਤੁਸੀਂ ਦੇਖੋਗੇ ਤੇ ਭਾਰਤੀ ਜਨਤਾ ਪਾਰਟੀ ਦਾ ਇੱਕ ਬੰਦਾ ਆ ਮੋਗੇ ਏਰੀਏ ਦੇ ਵਿੱਚ ਕ੍ਰਿਪਟੋ ਦੇ ਨਾਮ ਤੇ ਵੀ ਪੂਰਾ ਖੇਡ ਕਰ ਗਿਆ। ਯਾਨੀ ਤੁਸੀਂ ਦੇਖ ਲਓ, ਇਹਨਾਂ ਦਾ ਇੱਕ ਬੰਦਾ ਸੀਗਾ, ਉਹਨੇ ਮੋਦੀ ਦੇ ਨਾਮ ਤੇ ਇੱਕ ਆਪਣੀ ਆਰਮੀ ਬਣਾ ਰੱਖੀ ਸੀ, ਉਹ ਚੱਕਲਾ ਚਲਾਉਂਦਾ ਫੜਿਆ ਗਿਆ ਸੀਗਾ ਸਾਹਿਬ। ਆ ਤੁਸੀਂ ਦੇਖਿਆ ਹੋਣਾ ਕਿ ਇੱਕ ਕੇਰਲ ਦੇ ਵਿੱਚ ਨੌਜਵਾਨ ਖੁਦਕੁਸ਼ੀ ਕਰ ਗਿਆ ਸੀ। ਖੁਦਕੁਸ਼ੀ ਤੋਂ ਪਹਿਲਾਂ ਉਸਨੇ ਇੱਕ ਕਹਿ ਲਓ ਕਿ ਆਪਣਾ ਨੋਟ ਲਿਖਿਆ ਸੀਗਾ ਬਕਾਇਦਾ ਕਿ ਉਹ ਆਰਐਸਐਸ ਦੀਆਂ ਸ਼ਾਖਾਵਾਂ 'ਚ ਜਾਂਦਾ ਸੀ। ਤਾਂ ਕਿਸ ਤਰ੍ਹਾਂ ਉਹਦੇ ਨਾਲ ਬਦਫੈਲੀਆਂ ਕੀਤੀਆਂ ਗਈਆਂ, ਕਿਸ ਤਰ੍ਹਾਂ ਮਤਲਬ ਕਿ ਕਈ ਜਣਿਆਂ ਨੇ ਬਦਫੈਲੀ ਕੀਤੀ, ਮਰ ਗਿਆ ਉਹ। ਪੇਸ਼ੇਵਰ ਸੀਗਾ ਔਰ ਬੜਾ ਭਾਵੁਕ ਉਸਨੇ ਨੋਟ ਛੱਡਿਆ ਸੀਗਾ ਕਿ ਮੈਂ ਆਪਣੀ ਭੈਣ ਨੂੰ, ਮਾਂ ਨੂੰ ਬਹੁਤ ਪਿਆਰ ਕਰਦਾ, ਮੈਂ ਉਹਨਾਂ ਤੋਂ ਮਾਫੀ ਮੰਗਦਾ ਹਾਂ ਕਿ ਇਹੀ ਸੱਚੇ ਰਿਸ਼ਤੇ ਸਨ ਜਿਨ੍ਹਾਂ ਨੂੰ ਛੱਡਣਾ ਪੈ ਰਿਹਾ। ਤਾਂ ਕਹਿਣ ਦਾ ਮਤਲਬ ਹੈ ਕਿ ਕਿਹੋ ਕਿਹੋ ਜਿਹੇ ਇਹਨਾਂ ਤੇ ਇਲਜ਼ਾਮ ਲੱਗ ਰਹੇ ਨੇ ਸਾਹਿਬ। ਔਰ ਐਡੇ ਐਡੇ ਵੱਡੇ ਅਹੁਦਿਆਂ ਤੇ ਬੈਠੀਆਂ ਜਨਾਨੀਆਂ, ਔਰਤਾਂ ਜਾਂ ਬੰਦੇ ਇਹੋ ਜਿਹੀ ਡਰਟੀ ਪੋਲਿਟਿਕਸ ਕਰ ਰਹੇ ਨੇ, ਤਾਂ ਯਾਰ ਸੁਧਾਰ ਦੀ ਗੁੰਜਾਇਸ਼ ਕਿੱਥੇ ਆ? ਸੁਧਾਰ ਦੀ ਉਮੀਦ ਰੱਖਣੀ ਜਿਹੜੀ ਉਹ ਬੇਈਮਾਨੀ ਆ। ਖੈਰ, ਮੈਂ ਤੁਹਾਡੀ ਝਾਤ ਇੱਧਰ ਪਵਾਈ ਆ ਇਸ ਗੰਦੇ ਖੇਡ ਵੱਲ। ਔਰ ਇਹ ਗੰਦਾ ਖੇਡ ਕਿਤੇ ਇੱਕ ਥਾਂ ਤੇ ਨਹੀਂ ਖੇਡਿਆ ਜਾਂਦਾ, ਇਹ ਭਾਰਤੀ ਪੋਲਿਟਿਕਸ ਦੇ ਵਿੱਚ, ਇੰਡੀਅਨ ਪੋਲਿਟਿਕਸ ਦੇ ਵਿੱਚ ਥਾਂ ਥਾਂ ਤੇ ਤੁਹਾਨੂੰ ਮਿਲ ਜਾਏਗਾ। ਇਹਦਾ ਇਤਿਹਾਸ ਹੈ ਪੂਰਾ। ਰਾਜਸਥਾਨ ਤੋਂ ਲੱਗ ਜਾਓ ਤੁਸੀਂ, ਕੰਨਿਆ ਕੁਮਾਰੀ ਤੱਕ ਚੱਲ ਜਾਓ, ਕਿਸੇ ਦੀ ਸੈਕਸ ਟੇਪ, ਕੋਈ ਸੈਕਸ ਰੈਕਟ ਦੇ ਵਿੱਚ ਇਤਿਹਾਸ ਬਣਿਆ ਪਿਆ। ਤਾਂ ਖੈਰ, ਦੇਖਦੇ ਹਾਂ ਹੁਣ ਇਸ ਨੇਤਨੀ ਤੇ, ਇਹ ਲੇਡੀ ਲੀਡਰ ਤੇ ਕੀ ਕਾਰਵਾਈ ਕਰਦੀ ਆ ਭਾਰਤੀ ਜਨਤਾ ਪਾਰਟੀ। ਵੈਸੇ ਬਹੁਤ ਦੇਰ ਨਾਲ ਕਰਦੀ ਹੁੰਦੀ ਆ, ਇਹ ਤੇ ਆਪਾਂ ਨੂੰ ਵੀ ਪਤਾ ਹੈ। ਤਾਂ ਦੇਖਦੇ ਹਾਂ ਕੀ ਬਣਦਾ ਹੈ।
ਉਮੀਦ ਕਰਦੇ ਹਾਂ ਜਾਣਕਾਰੀ ਅੱਛੀ ਲੱਗੀ ਹੋਵੇਗੀ। ਅੱਛੀ ਲੱਗੀ ਹੈ ਤੇ ਸ਼ੇਅਰ ਜ਼ਰੂਰ ਕਰ ਦੇਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।